ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਜੂਨ 2024 ਹੈ ਤੇ ਅੱਜ ਆਪਾਂ ਆਪਣੇ ਮਿੱਠੇ ਦੇ ਬਾਗ ਵਿੱਚ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਆਪਣੇ ਜੋ ਮਲਚਿੰਗ ਇਹਦੇ ਵਿੱਚ ਬਾਰੇ ਬਾਰੇ ਦੱਸਾਂਗੇ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤੁਸੀਂ ਜੋ ਮੇਰਾ YouTube channel ਹੈ ਫਾਜ਼ਿਲਕਾ farming, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਕਿਸਾਨ ਵੀਰੋ, ਤੁਸੀਂ ਸਭ ਜਾਣਦੇ ਹੋ, ਖਾਸ ਕਰਕੇ ਮੇਰੇ ਬਾਗਾਂ ਵਾਲੇ ਵੀ ਇਹ ਭਲੀ ਭਾਂਤ ਜਾਣਦੇ ਨੇ ਵੀ ਇਸ ਵਾਰੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਤਾਂ ਜਿਹਦੇ ਕਰਕੇ ਕੀ ਹੈ, ਕਿਉਂਕਿ ਨਹਿਰਾਂ ਦੇ ਵਿੱਚ ਪਾਣੀ ਘੱਟ ਹੋਣ ਕਰਕੇ ਜਾਂ ਨਹਿਰਾਂ ਦੀਆਂ ਬੰਦੀਆਂ ਦੇ ਕਰਕੇ ਅਬੋਹਰ ਦੇ ਏਰੀਏ ਦੇ ਵਿੱਚ ਜਿਹੜਾ ਹੈਗਾ ਉਹ ਕਈ ਬਾਗ ਸੁੱਕ ਰਹੇ ਨੇ ਔਰ ਬਿਲਕੁਲ ਬਿਲਕੁਲ ਸੁੱਕਣ ਦੀ ਜਾਂ ਕਗਾਰ 'ਤੇ ਆ ਕੇ ਖੜ੍ਹੇ ਹੋ ਗਏ ਨੇ। ਤਾਂ ਉਹਨਾਂ ਦੇ ਵਿੱਚ ਫਲਾਂ ਦੀ ਡਰੋਪਿੰਗ ਵੀ ਜ਼ਿਆਦਾ ਹੋਈ ਹੈ। ਤਾਂ ਜਿੱਥੇ ਬਾਗਬਾਨੀ ਮਹਿਕਮੇ ਵੱਲੋਂ ਹਰ ਵਾਰੀ ਇਹੀ ਕਿਹਾ ਜਾਂਦਾ ਵੀ ਤੁਸੀਂ ਬਾਗ ਦੇ ਵਿੱਚ ਵੱਧ ਤੋਂ ਵੱਧ ਮਲਚਿੰਗ ਕਰੋ, ਕਿਉਂਕਿ ਮੈਂ ਤਾਂ ਕਾਫੀ ਸਾਲਾਂ ਤੋਂ ਜੋ ਬਾਗ ਦੇ ਵਿੱਚ ਮਲਚਿੰਗ ਕਰਦਾ ਆ ਰਿਹਾ। ਜਿਸ ਤਰ੍ਹਾਂ ਮੇਰੇ ਕੋਲ ਆਹ ਪਰਾਲੀ ਹੈ, ਤਾਂ ਮੈਂ ਇਹ ਪਰਾਲੀ ਕੀਤੀ ਹੋਈ ਹੈ, ਜਾਂ ਮੇਰੇ ਕੋਲ ਗੰਨਾ ਹੁੰਦਾ ਤਾਂ ਗੰਨੇ ਦੀ ਖੋਰੀ ਜਿਹੜੀ ਹੈ ਆਪਾਂ ਵੇਖੋ ਪੂਰੇ ਬਾਗ ਦੇ ਵਿੱਚ ਇਸ ਤਰ੍ਹਾਂ ਇਹਦੀ ਆਪਾਂ ਮਲਚਿੰਗ ਕਰ ਦਈਦੀ ਹੈ। ਤਾਂ ਇਹਦੇ ਨਾਲ ਹੁੰਦਾ ਕੀ ਹੈ, ਇੱਕ ਤਾਂ ਸਾਨੂੰ ਪਾਣੀ ਘੱਟ ਲਾਉਣਾ ਪੈਂਦਾ। ਮੇਰੇ ਇਸ ਬਾਗ ਨੂੰ ਪਾਣੀ ਲੱਗੇ ਨੂੰ ਘੱਟੋ ਘੱਟ ਡੇਢ ਮਹੀਨਾ ਹੋ ਗਿਆ, ਤਾਂ ਇਹਦੇ ਵਿੱਚ ਤੁਸੀਂ ਦੇਖ ਲਓ ਅਜੇ ਵੀ ਬਾਗ ਜਿਹੜਾ ਇਹ ਸੋਕਾ ਨਹੀਂ ਮਨਾ ਰਿਹਾ। ਤੇ ਇਹਨੂੰ ਅੱਜ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਹੋ ਸਕਦਾ 14-15 ਤਰੀਕ ਤੱਕ ਨਹਿਰ ਆ ਜਾਊਗੀ, ਪਾਣੀ ਛੱਡਾਂਗੇ। ਤਾਂ ਕਿਸੇ ਤਰ੍ਹਾਂ ਵੀ ਬਾਗ 'ਤੇ ਕਿਸੇ ਤਰ੍ਹਾਂ ਦਾ ਕੋਈ ਸੋਕਾ ਨਹੀਂ ਗਾ। ਤੇ ਮੈਂ ਤੁਹਾਨੂੰ ਇਹਦੇ ਥੱਲੇ ਮੋਇਸਚਰ ਵੀ ਵਿਖਾ ਦਿੰਦਾ ਵੀ ਇਹਨੇ ਜ਼ਮੀਨ ਨੇ ਮੋਇਸਚਰ ਨੂੰ ਕਿੰਨਾ ਕੁ ਸੰਭਾਲ ਕੇ ਰੱਖਿਆ ਹੋਇਆ। ਆਹ ਤੁਸੀਂ ਵੇਖੋ, ਤੁਸੀਂ ਵੇਖ ਰਹੇ ਹੋਵੋਗੇ, ਆਹ ਗਡੋਇਆਂ ਦੀਆਂ ਮੇਂਗਣਾਂ ਨੇ ਦੇਖੋ। ਤਾਂ ਇਸ ਜ਼ਮੀਨ ਦੇ ਵਿੱਚ ਗਡੋਆ ਕਿੰਨਾ ਵਧਿਆ ਹੈ। ਗਡੋਆ ਵਧਣ ਦੇ ਨਾਲ ਜਿੱਥੇ ਜ਼ਮੀਨ ਵਿੱਚ ਜਿਹੜੇ ਤੱਤ ਨੇ ਪਏ, ਉਹ ਜਿਹੜੇ ਆ ਬੂਟਾ ਉਹਨੂੰ ਆਸਾਨੀ ਨਾਲ ਲੈ ਸਕਦਾ। ਤਾਂ ਜਿਹੜੀ ਅਸੀਂ ਮਹਿੰਗੀ ਕੇਚੂਆਂ ਦੀ ਖਾਦ, ਕੇਚੂਆ ਖਾਦ ਜਾਂ ਗਡੋਇਆਂ ਦੀ ਖਾਦ ਲਿਆ ਕੇ ਪਾਉਂਦੇ ਹਾਂ, ਤਾਂ ਇਹੋ ਜਿਹੀਆਂ ਸਾਨੂੰ ਖਾਦਾਂ ਦੀ ਕੋਈ ਲੋੜ ਨਹੀਂ ਪੈਣੀ, ਸਾਡੇ ਪੈਸੇ ਵੀ ਬਚਣਗੇ। ਤਾਂ ਜਿੰਨੀ ਵੀ ਸਾਡੇ ਕੋਲ ਰਹਿੰਦ ਖੂੰਹਦ ਹੈ, ਜੇ ਸਾਡੇ ਕੋਲ ਗੰਨੇ ਦੀ ਖੋਰੀ ਹੈ, ਅਸੀਂ ਗੰਨੇ ਦੀ ਖੋਰੀ ਪਾ ਦਈਏ। ਜੇ ਸਾਡੇ ਕੋਲ ਝੋਨੇ ਦੀ ਪਰਾਲੀ ਹੈ ਤਾਂ ਅਸੀਂ ਉਸ ਪਰਾਲੀ ਨੂੰ ਪਾ ਦਈਏ ਨਾ। ਇਹਦੇ ਦੋ ਫਾਇਦੇ ਹੋਣਗੇ। ਇੱਕ ਤਾਂ ਅਸੀਂ ਦੂਜੇ ਜਿਹੜੇ ਖੇਤ ਵਿੱਚੋਂ ਪਰਾਲੀ ਚੁੱਕ ਰਹੇ ਹਾਂ, ਉੱਥੇ ਅੱਗ ਨਹੀਂ ਲਾਉਣੀ ਪਊਗੀ। ਉਹੀ ਇਹ ਸਾਡੇ ਖੇਤ ਵਿੱਚ ਆ ਕੇ ਸਾਡੇ ਜ਼ਮੀਨ ਦੇ ਵਿੱਚ ਜੈਵਿਕ ਮਾਤਾ ਬਾਗ ਵਿੱਚ ਇੰਨਾ ਕੁ ਵਧਾਊਗੀ, ਸਾਡੀ ਫਰੂਟ ਦੀ ਜਿਹੜੀ ਉਹ ਕੁਆਲਿਟੀ ਦੂਜੇ ਨਾਲੋਂ ਵੱਖਰੀ ਹੋਊਗੀ। ਆਹ ਕਿਸਾਨ ਵੀਰੋ, ਇੱਧਰ ਆਪਣਾ ਗੰਨਾ ਹੈ, ਤਾਂ ਇਹੀ ਗੰਨਾ ਆਪਾਂ ਕੱਟਣ ਤੋਂ ਬਾਅਦ ਇਹ ਖੋਰੀ ਨੂੰ ਆਪਾਂ ਇਹਦੇ ਵਿੱਚ ਲੈ ਆਂਦਾ। ਤਾਂ ਬਾਕੀ ਕਿਸਾਨ ਵੀਰੋ, ਇਹਦੇ ਨਾਲ ਜਿਹੜੀ ਹੈ ਮੈਂ ਜਿਵੇਂ ਗੱਲ ਕਰ ਰਹੇ ਸੀ ਕਿ ਜਿਹੜੀ ਪਰਾਲੀ ਹੈ, ਤਾਂ ਪਰਾਲੀ ਦੇ ਵਿੱਚੋਂ ਜਾਂ ਗੰਨੇ ਦੀ ਖੋਰੀ ਦੇ ਵਿੱਚੋਂ ਜਿਹੜੇ ਸਾਨੂੰ ਤੱਤ ਮਿਲਣੇ ਨੇ, ਨਾਈਟ੍ਰੋਜਨ ਮਿਲਣੀ ਹੈ, ਫਾਸਫੋਰਸ ਮਿਲਣੀ ਹੈ, ਪੋਟਾਸ ਮਿਲਣੀ ਹੈ, ਮੋਲੀਬਡੇਨੀਅਮ, ਬੋਰਨ ਜਿਹੜੇ ਵਰਗੇ ਤੱਤ ਹੈ, ਜ਼ਿੰਕ ਹੈ, ਮੈਗਨੀਸ਼ੀਅਮ ਹੈ, ਕੈਲਸ਼ੀਅਮ ਹੈ, ਸਲਫਰ ਹੈ, ਇਹ ਸਾਰੇ ਪਰਾਲੀ ਵਿੱਚ ਮੌਜੂਦ ਹੁੰਦੇ ਨੇ। ਤੇ ਜੈਵਿਕ ਕਾਰਬਨ ਜਿਹਦਾ ਕੋਈ ਮੁੱਲ ਹੀ ਨਹੀਂ, ਉਹ ਸਾਨੂੰ ਬਿਲਕੁਲ ਫ੍ਰੀ ਦੇ ਵਿੱਚ ਮਿਲਦਾ ਹੈ। ਤਾਂ ਸਾਨੂੰ ਐਵੇਂ ਹੀ ਪਰਾਲੀ ਨੂੰ ਅੱਗ ਲਾਉਣ ਦੀ ਬਜਾਏ ਇਹਨੂੰ ਆਪਣੇ ਖੇਤ ਵਿੱਚ ਪਾਉਣਾ ਚਾਹੀਦਾ। ਆਹ ਵੇਖੋ ਤੁਸੀਂ, ਮਿੱਠੇ ਨੇ ਕਿੱਡਾ ਵਧੀਆ ਜਿਹੜਾ ਫਲ ਨੇ ਸਾਈਜ਼ ਲਿਆ ਹੋਇਆ। ਤੇ ਲਗਭਗ ਆਪਾਂ ਜੁਲਾਈ ਦੇ ਪਹਿਲੇ ਹਫ਼ਤੇ ਜਾਂ 15 ਜੁਲਾਈ ਤੋਂ ਬਾਅਦ ਮੰਡੀ 'ਚ ਉਤਾਰ ਦਿਆਂਗੇ। ਤਾਂ ਕਿਸਾਨ ਵੀਰੋ, ਖੇਤ ਵਿੱਚ ਜਿਹੜੀ ਹੈ ਪਰਾਲੀ ਨੂੰ ਤੁਸੀਂ, ਰਹਿੰਦ ਖੂੰਹਦ ਨੂੰ ਅੱਗ ਨਾ ਲਾਓ। ਇਸੇ ਤਰ੍ਹਾਂ ਮਲਚਿੰਗ ਕਰਕੇ ਉਹਨੂੰ ਆਪਣੀ ਜ਼ਮੀਨ ਦੇ ਵਿੱਚ ਜਾਂ ਬਾਗਾਂ ਦੇ ਵਿੱਚ ਪਾ, ਤੁਸੀਂ ਜਿੱਥੇ ਪਾਣੀ ਦੀ ਬੱਚਤ ਕਰ ਸਕਦੇ ਹੋ, ਆਪਣੇ ਬਾਗਾਂ ਦੀ ਜਿਹੜੀ ਹੈ ਪਾਣੀ ਦੀ ਬੱਚਤ ਹੋਊਗੀ, ਨਾਲੇ ਤੁਹਾਡੇ ਬਾਗਾਂ ਨੂੰ ਸੋਕਾ ਨਹੀਂ ਲੱਗੇਗਾ, ਨਦੀਨਾਂ ਦੀ ਸਮੱਸਿਆ ਘੱਟ ਆਊਗੀ। ਤੇ ਜਿਹੜੇ ਵੀ ਤੁਹਾਡੇ ਜ਼ਮੀਨ 'ਚ ਪੋਸ਼ਕ ਤੱਤ ਪਏ ਹੋਏ ਨੇ ਜਾਂ ਤੁਸੀਂ ਥੱਲੇ ਪਾਏ ਨੇ, ਉਹ ਇਹ ਗਡੋਏ ਜਿਹੜੇ ਨੇ ਜਾਂ ਸੂਖਸ਼ਮ ਜੀਵ ਨੇ, ਉਹਨਾਂ ਨੂੰ ਕਨਵਰਟ ਕਰਕੇ ਜਿਹੜਾ ਹੈ, ਮਿੱਟੀ ਨੂੰ ਖਾ ਕੇ ਉਹਨੂੰ ਕਨਵਰਟ ਕਰਕੇ ਤੁਹਾਡੇ ਬੂਟੇ ਨੂੰ ਜਿਹੜੀ ਉਹਦੀ ਜੜ੍ਹਾਂ ਨੂੰ ਲੈਣ ਵਾਲੀ ਸਥਿਤੀ ਵਿੱਚ ਲੈ ਜਾਣਗੇ। ਤਾਂ ਤੁਹਾਡੇ ਖਾਦਾਂ ਦੇ ਖਰਚੇ ਵੀ ਘਟਣਗੇ ਤੇ ਬਾਗ ਜਿਹੜਾ ਹੈ ਉਹ ਤੁਹਾਡਾ ਦਿਨੋਂ ਦਿਨ ਜਿਹੜਾ ਹੈ ਉਹ ਬਹੁਤ ਵਧੀਆ ਹੁੰਦਾ ਜਾਏਗਾ। ਮੇਰਾ ਤੁਸੀਂ ਇਹ ਬਾਗ ਵੇਖ ਹੀ ਸਕਦੇ ਹੋ ਤੇ ਜਿਹਦੇ ਵਿੱਚੋਂ ਲੰਘਣਾ ਬੜਾ ਮੁਸ਼ਕਲ ਹੈ। ਵੀਡੀਓ ਦੇਖਣ ਲਈ ਤੁਹਾਡਾ ਕਿਸਾਨ ਵੀਰੋ ਬਹੁਤ ਬਹੁਤ ਧੰਨਵਾਦ। ਔਰ ਵੀਡੀਓ ਚੰਗੀ ਲੱਗੇ ਤੇ ਇਸ ਨੂੰ ਲਾਈਕ ਔਰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।